ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਫਰੀਦਾ ਦਰੀਆਵੈ ਕੰਨੈ ਬਗੁਲਾ ਬੈਠਾ ਕੇਲ ਕਰੇ। ਕੇਲ ਕਰੇਂਦੇ ਹੰਝ ਨੂੰ ਅਚਿੰਤੀ ਬਾਝ ਪਈ। ਬਾਝ ਪਈ ਤਿਸ ਰੱਬ ਦੇ ਕੇਲਾਂ ਵਿਸਰੀਆਂ। ਜੋ ਮਨ ਚਿਤਨਾ ਚੇਤੇ ਸਨ, ਸੋ ਗਾਲ੍ਹੀਂ ਰੱਬ ਕੀਆਂ। ਸਾਢੇ ਤ੍ਰੈ ਮਣ ਦਿਉਹਰੀ ਚੱਲੈ ਪਾਣੀ ਅੰਨ। ਆਇਓ ਬੰਦਾ ਦੁਨੀ ਵਿੱਚ ਵਤ ਅਸੂਣੀ ਬੰਨ। ਮਲਕਲ ਮੌਤ ਜਾ ਆਵਸੀ ਸਭ ਦਰਵਾਜੇ ਭੰਨ। ਤਿਨ੍ਹਾਂ ਪਿਆਰਿਆਂ ਭਾਈਆਂ ਅੱਗੇ ਦਿੱਤਾ ਬੰਨ। ਵੇਖੋ ਬੰਦਾ ਚੱਲਿਆ ਚੌ ਜਣਿਆਂ ਦੇ ਕੰਨ। ਫਰੀਦਾ ਅਮਲ ਜੇ ਕੀਤੇ ਦੁਨੀ ਵਿੱਚ, ਦਰਗਾਹ ਆਏ ਕੰਮ। ਚਿੰਤਾ ਤਾਂ ਕੇ ਕੀਜੀਐ ਜੋ ਅਨਹੋਣੀ ਹੋਏ। ਇਹੋ ਮਾਰਗ ਸੰਸਾਰ ਕੋ, ਨਾਨਕ ਥਿਰ ਨਹੀਂ ਕੋਇ। ਸੋ ਕਹੋ ਟਲ ਗੁਰ ਸੇਵੀਐ, ਅਹਿਨਸ ਸਹਿਜ ਸੁਭਾਇ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਇ। ਵਾਹਿਗੁਰੂ ਜੀ।
ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ। ਸੋਰਠ ਮਹੱਲਾ ਨੌਵਾਂ। ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਸੁਖ ਸਨੇਹੁ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ। ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਸੁਖ ਸਨੇਹੁ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ। ਰਹਾਉ। ਨਹਿ ਨਿੰਦਿਆ ਨਹਿ ਉਸਤਤ ਜਾ ਕੈ, ਲੋਭ ਮੋਹ ਅਭਿਮਾਨਾ। ਹਰਖ ਸੋਗ ਤੇ ਰਹੈ ਨਿਆਰੋ, ਨਾਹਿ ਮਾਨ ਅਪਮਾਨਾ। ਆਸਾ ਮਨਸਾ ਸਗਲ ਤਿਆਗੈ, ਜਗ ਤੇ ਰਹੈ ਨਿਰਾਸਾ। ਕਾਮ ਕ੍ਰੋਧ ਜਿਹ ਪਰਸੈ ਨਾਹਨ, ਤਿਹ ਘਟ ਬ੍ਰਹਮ ਨਿਵਾਸਾ। ਗੁਰ ਕਿਰਪਾ ਜਹ ਨਰ ਕਉ ਕੀਨੀ, ਤਹ ਇਹ ਜੁਗਤ ਪਛਾਨੀ। ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਨੀ ਸੰਗ ਪਾਨੀ। ਗੁਰ ਕਿਰਪਾ ਜਿਹ ਨਰ ਕਉ ਕੀਨੀ, ਤਹ ਇਹ ਜੁਗਤ ਪਛਾਨੀ। ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਨੀ ਸੰਗ ਪਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸੋ ਬੇਨਤੀ ਹੈ ਭਾਈ ਗੁਰਸੇਵਕ ਸਿੰਘ ਜੀ ਨੂੰ, ਜੋ ਕਿ ਸੰਗਤਾਂ ਦੇ ਨਾਲ ਵਿਚਾਰ ਸਾਂਝੇ ਕਰਨਗੇ। ਸੋ ਬੇਨਤੀ ਹੈ ਭਾਈ ਗੁਰਸੇਵਕ ਸਿੰਘ ਜੀ, ਸਾਰੀਆਂ ਸੰਗਤਾਂ ਦਾ ਜੋ ਕਿ ਧੰਨਵਾਦ। ਜਿਵੇਂ ਵੀ ਅਗਲਾ ਸਮਾਂ ਹੈ, ਉਹ ਭਾਈ ਗੁਰਸੇਵਕ ਸਿੰਘ ਜੀ ਪਾਸੋਂ ਭਾਈ ਸਰਵਣ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਸਤਿਗੁਰੂ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਗੋਦ ਦੇ ਵਿੱਚ ਬੀਬੀ ਚਰਨਜੀਤ ਕੌਰ ਜੀ ਦੀ ਅੰਤਮ ਅਰਦਾਸ ਦੇ ਵਿੱਚ ਸ਼ਾਮਲ ਹੋਣ ਦੇ ਲਈ ਪਹੁੰਚੀ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਦਾ ਬਚਨ ਹੈ, ਨਾਨਕ ਕਿਸ ਨੂੰ ਆਖੀਐ, ਬਿਨ ਪੁੱਛਿਆਂ ਹੀ ਲੈ ਜਾਏ। ਪਰਿਵਾਰ ਦਾ ਕੋਈ ਮੈਂਬਰ ਕਿਸੇ ਪਾਸੇ ਲਿਜਾਣਾ ਹੋਵੇ, ਆਪਾਂ ਮੋਢੀ ਸੱਜਣਾ ਤੋਂ ਪੁੱਛਦੇ ਆਂ, ਤੇਰੇ ਪੁੱਤਰ ਨੂੰ ਲੈ ਜਾਈਏ? ਪਰਿਵਾਰ ਦੇ ਨਾਲ ਵਿਚਾਰ ਚਰਚਾ ਹੁੰਦੀ ਹੈ ਵੀ ਫਲਾਣੀ ਥਾਂ ਤੇ ਜਾਣਾ ਹੈ, ਚਲੇ ਜਾਈਏ। ਪਰ ਜਿਹੜੀ ਮੌਤ ਹੈ ਨਾ, ਇਹ ਕਿਸੇ ਕੋਲੋਂ ਪੁੱਛਦੀ ਨਹੀਂ। ਪੁੱਤਰਾਂ ਤੋਂ ਪੁੱਛਿਆ ਨਹੀਂ, ਭਾਈ ਪਰਵਿੰਦਰ ਸਿੰਘ ਜੀ ਤੋਂ, ਭਾਈ ਹਰਵਿੰਦਰ ਸਿੰਘ ਜੀ ਤੋਂ ਜਾਂ ਪਤੀ ਭਾਈ ਗੁਰਜੀਤ ਸਿੰਘ ਜੀ ਤੋਂ, ਕਿਸੇ ਕੋਲੋਂ ਪੁੱਛਿਆ ਨਹੀਂ, ਜਾਂ ਧੀ ਕੋਲੋਂ ਪੁੱਛਿਆ ਨਹੀਂ ਵੀ ਮਾਂ ਨੂੰ ਲੈ ਕੇ ਜਾਣਾ। ਅਚਨਚੇਤ ਰਾਤ ਨੂੰ ਘਟਨਾ ਵਾਪਰੀ। ਸਾਹਿਬ ਦਾ ਬਚਨ, ਜੰਮਣਾ ਮਰਨਾ ਹੁਕਮ ਹੈ, ਭਾਣੈ ਆਵੈ ਜਾਏ। ਦੇਖੋ, ਖਾਣ ਪੀਣ ਤੇ ਸਾਡਾ ਜ਼ੋਰ ਹੋ ਸਕਦਾ ਹੈ, ਪਹਿਨਣ ਤੇ ਸਾਡਾ ਜ਼ੋਰ ਹੋ ਸਕਦਾ ਹੈ, ਪਰ ਜਨਮ ਅਤੇ ਮੌਤ ਤੇ ਸਾਡਾ ਕੋਈ ਜ਼ੋਰ ਨਹੀਂ ਹੈ। ਅਚਨਚੇਤ ਬੀਬੀ ਚਰਨਜੀਤ ਕੌਰ ਜੀ ਸਮੁੱਚੇ ਪਰਿਵਾਰ ਨੂੰ ਸਦੀਵੀ ਵਿਛੋੜਾ ਦੇ ਕੇ, ਇਹ ਕਹਿ ਲਈਏ ਵੀ ਪਰਿਵਾਰ ਤੇ ਅੱਜ ਔਖੀ ਘੜੀ ਆ ਗਈ। ਜਦੋਂ ਅਸੀਂ ਆਹ ਦਿਨਾਂ ਨੂੰ ਵਾਚਦੇ ਆਂ, ਸਾਨੂੰ ਭਾਣਾ ਮੰਨਣ ਦੀ ਤਾਕਤ ਮਿਲਦੀ ਹੈ। ਜੇ ਅਸੀਂ ਆਪਣਾ ਧਿਆਨ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਵੱਲ ਨੂੰ ਲਿਜਾਈਏ, ਸਾਹਿਬ ਕਲਗੀਆਂ ਵਾਲੇ ਪਾਤਸ਼ਾਹ ਦਾ ਸਮੁੱਚਾ ਪਰਿਵਾਰ ਇਹਨਾਂ ਦਸੰਬਰ ਦੇ ਮਹੀਨਿਆਂ ਦੇ ਵਿੱਚ ਚੜ੍ਹਾਈ ਕਰ ਜਾਂਦਾ ਹੈ, ਸ਼ਹਾਦਤ ਦਾ ਜਾਮ ਪੀ ਜਾਂਦਾ ਹੈ। ਕਦੇ ਖਬਰ ਮਿਲਦੀ ਹੈ ਤੇਰਾ ਵੱਡਾ ਪੁੱਤਰ, ਕਦੇ ਖਬਰ ਮਿਲਦੀ ਹੈ ਤੇਰਾ ਦੂਸਰਾ ਪੁੱਤਰ, ਥੋੜ੍ਹੇ ਦਿਨਾਂ ਬਾਅਦ ਖਬਰ ਮਿਲਦੀ ਹੈ ਤੇਰੀ ਮਾਂ ਅਤੇ ਤੇਰੇ ਛੋਟੇ ਸਾਹਿਬਜ਼ਾਦੇ ਵੀ ਸ਼ਹਾਦਤ ਦਾ ਜਾਮ ਪੀ ਗਏ। ਇਹ ਜਿਹੜਾ ਇਤਿਹਾਸ ਹੈ, ਗੁਰਬਾਣੀ ਹੈ, ਸਾਨੂੰ ਭਾਣਾ ਮੰਨਣ ਦੀ ਤਾਕਤ ਦਿੰਦੀ ਹੈ। ਸ੍ਰੀ ਦਰਬਾਰ ਸਾਹਿਬ ਤੋਂ ਰਾਗੀ ਜਥੇ ਨੇ ਭਾਈ ਸਾਹਿਬ ਭਾਈ ਗੁਰਸੇਵਕ ਸਿੰਘ ਜੀ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਉਹਨਾਂ ਨੇ ਇਲਾਹੀ ਦਰਗਾਹੀ ਪਾਵਨ ਬਾਣੀ ਦੇ ਕੀਰਤਨ ਦੇ ਨਾਲ ਆਪਾਂ ਸਾਰਿਆਂ ਨੂੰ ਜੋੜਿਆ। ਸਤਿਕਾਰਯੋਗ ਸ਼ਖਸੀਅਤਾਂ ਪਹੁੰਚੀਆਂ ਨੇ। ਉਹਨਾਂ ਸ਼ਖਸੀਅਤਾਂ ਦੇ ਵਿੱਚੋਂ ਮੈਂ ਬੇਨਤੀ ਕਰਾਂਗਾ, ਦੋ ਸ਼ਬਦ ਸਿੱਖ ਸੰਗਤਾਂ ਦੇ ਨਾਲ ਸਾਂਝੇ ਕਰਨ ਭਾਈ ਅਰਵਿੰਦ ਖੰਨਾ ਜੀ, ਬੀਜੇਪੀ ਪ੍ਰਧਾਨ, ਪੰਜਾਬ, ਉਹਨਾਂ ਨੂੰ ਮੈਂ ਬੇਨਤੀ ਕਰਦਾ ਸਟੇਜ ਤੇ ਆਉਣ, ਸਿੱਖ ਸੰਗਤਾਂ ਦੇ ਨਾਲ ਦੋ ਸ਼ਬਦ ਸਾਂਝੇ ਕਰਨ। ਉਪਰੰਤ ਸਾਰੀਆਂ ਸ਼ਖਸੀਅਤਾਂ ਦਾ ਪੰਚਾਇਤ ਵੱਲੋਂ ਧੰਨਵਾਦ ਕੀਤਾ ਜਾਵੇਗਾ। ਸ੍ਰੀ ਅਰਵਿੰਦ ਖੰਨਾ ਜੀ।
ਗੁਰੂ ਮਹਾਰਾਜ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਬਿਰਾਜਮਾਨ ਸਾਧ ਸੰਗਤ ਜੀ, ਮੈਂ ਤੁਹਾਡੇ ਘੁੰਮਣ ਪਰਿਵਾਰ ਵੱਲੋਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਕਿ ਤੁਸੀਂ ਅੱਜ ਸਾਡੀ, ਮੇਰੀ ਬਹਿਨ, ਤੁਹਾਡੇ ਕਈਆਂ ਦੀ ਬੇਟੀ, ਕਈਆਂ ਦੀ ਦੋਸਤ, ਉਹਦੇ ਅੰਤਿਮ ਅਰਦਾਸ ਵਿੱਚ ਤੁਸੀਂ ਸ਼ਾਮਿਲ ਹੋਏ। ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੈਂ ਇਨ ਅਫਸਰਾਂ ਤੇ ਜ਼ਿਆਦਾ ਗੱਲ ਕਰਦਾ ਨਹੀਂ ਹਾਂ, ਪਰ ਮੈਂ ਜਦ ਪਿਛਲੇ ਦਿਨ ਇਹਨਾਂ ਦੇ ਘਰ ਜਾ ਕੇ, ਪਰਮਿੰਦਰ ਦੇ ਘਰ ਜਾ ਕੇ, ਭਾਈ ਸਾਹਿਬ ਨਾਲ ਤੇ ਪਰਮਿੰਦਰ ਆਪਣੇ ਬੱਚੇ ਨਾਲ ਜਾ ਕੇ ਉਹਨਾਂ ਦਾ ਦੁੱਖ ਸਾਂਝਾ ਕਰਨ ਦੀ ਕੋਸ਼ਿਸ਼ ਕੀਤੀ, ਬੜਾ ਔਖਾ ਸਮਾਂ ਸੀ। ਜਿਵੇਂ ਗੁਰਸੇਵਕ ਜੀ ਗੱਲ ਕਰ ਰਹੇ ਸੀ, ਬੜੇ ਸੋਹਣੇ ਸ਼ਬਦਾਂ ਨਾਲ ਉਹਨਾਂ ਨੇ ਆਪਣੇ ਵਿਚਾਰ ਰੱਖੇ। ਪਰ ਜਦ ਕੋਈ ਬਿਮਾਰ ਹੁੰਦਾ ਹੈ, ਕੋਈ ਉਹਦਾ ਇਲਾਜ 'ਚ ਕੋਈ ਕਮੀ ਪੇਸ਼ੀ ਰਹਿ ਜਾਂਦੀ ਹੈ ਜਾਂ ਕੋਈ ਐਕਸੀਡੈਂਟ ਹੁੰਦਾ ਹੈ ਜਾਂ ਕੋਈ ਐਸੀ ਗੱਲ ਹੁੰਦੀ ਹੈ, ਤੇ ਫਿਰ ਵੀ ਉਹ ਭਾਣਾ ਮੰਨਣ ਦਾ ਸਾਨੂੰ ਵਕਤ ਮਿਲ ਜਾਂਦਾ। ਪਰ ਅਚਾਨਕ ਹੀ ਇਸ ਛੋਟੀ ਉਮਰ ਦੇ ਵਿੱਚ ਕਿਸੇ ਦਾ ਇੱਕਦਮ ਸੇ ਜਾਣਾ ਬੜਾ ਔਖਾ ਹੁੰਦਾ ਇਸ ਪਰਿਵਾਰ, ਕਿਸੇ ਵੀ ਪਰਿਵਾਰ ਨੂੰ ਉਹ ਭਾਣਾ ਮੰਨਣ ਦਾ। ਤੇ ਮੈਂ ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਇਹੀ ਅਰਦਾਸ ਕਰਦਾ ਕਿ ਘੁੰਮਣ ਪਰਿਵਾਰ ਨੂੰ ਔਰ ਸਾਰੇ ਜੋ ਸਾਡੀ ਭੈਣ ਨਾਲ ਜਿਨ੍ਹਾਂ ਦਾ ਪਿਆਰ ਸੀ, ਉਹ ਸਾਰਿਆਂ ਨੂੰ ਇਹ ਭਾਣਾ ਮੰਨਣ ਦਾ ਬਲ ਬਖਸ਼ਣ ਤੇ ਸਾਡੀ ਭੈਣ ਨੂੰ ਪਰਮਾਤਮਾ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਸ੍ਰੀ ਅਰਵਿੰਦ ਖੰਨਾ ਜੀ, ਬੀਜੇਪੀ ਪ੍ਰਧਾਨ ਪੰਜਾਬ। ਉਹਨਾਂ ਨੇ ਦੋ ਸ਼ਬਦਾਂ ਦੇ ਨਾਲ ਦੁੱਖ ਸਾਂਝਾ ਕੀਤਾ, ਧੰਨਵਾਦ ਹੈ। ਦੇਖੋ, ਬੀਬੀ ਚਰਨਜੀਤ ਕੌਰ ਨੂੰ ਸਾਰੀ ਕਹਿ ਸਕਦੇ ਆ ਇਹ ਪੱਤੀ ਜਾਂ ਸਾਰਾ ਗਲੀ ਗਮਾਂਢ ਜਾਣਦਾ ਸੀ।
ਕੋਈ ਉੱਚਾ ਬੋਲ, ਕਰੀਬ ਮੇਰੀ 39 ਸਾਲ ਉਮਰ ਹੈ, ਮੈਂ ਨਹੀਂ ਸੁਣਿਆ ਵੀ ਉਸਦੇ ਮੁਖੋਂ ਬੋਲਿਆ ਹੋਵੇ, ਉਹਨੇ ਬੋਲਿਆ ਹੋਵੇ। ਜੇ ਉਸ ਵੱਲ ਝਾਤ ਵੀ ਮਾਰਦੇ ਕਦੇ, ਉਹ ਝਾੜੂ ਲਾਉਂਦੀ ਜਾਂ ਪਸ਼ੂਆਂ ਨੂੰ ਸੰਭਾਲਦੀ ਜਾਂ ਕਿਰਤ ਬਿਰਤ ਕਰਦੀ। ਮਾਲਕ ਦੀ ਰਜ਼ਾ ਦੇ ਵਿੱਚ ਸਾਰਾ ਸਮਾਂ ਉਸਨੇ ਆਪਣੇ ਸਰੀਰ ਤੇ ਦੁੱਖ ਸੁੱਖ ਨੂੰ ਹੰਢਾਉਂਦਿਆਂ ਬਤੀਤ ਕੀਤਾ। ਇਹ ਤਾਂ ਕੁਦਰਤੀ ਹੈ, ਜੀਵਨ ਹੈ, ਕਦੇ ਸੁੱਖ ਆ ਗਿਆ, ਕਦੇ ਦੁੱਖ ਆ ਗਿਆ, ਕਦੇ ਗਰਮੀ ਆ ਗਈ, ਕਦੇ ਸਰਦੀ ਆ ਜਾਂਦੀ ਹੈ, ਕਦੇ ਧੁੱਪ ਹੈ, ਕਦੇ ਛਾਂ ਹੈ, ਉਸੇ ਤਰ੍ਹਾਂ ਜਨਮ ਹੈ। ਅੱਜ ਮੌਤ ਅੰਤਮ ਅਰਦਾਸ ਦੇ ਵਿੱਚ ਆਪਾਂ ਜੁੜੇ ਹਾਂ। ਦੁੱਖ ਹੈ ਜਦੋਂ ਪਰਿਵਾਰ ਦਾ ਜੀ ਜਾਂਦਾ ਹੈ, ਸਾਰਾ ਪਰਿਵਾਰ ਉਸ ਦਿਨ ਤੋਂ ਰੋ ਰਿਹਾ। ਆਪਾਂ ਕਹਿ ਦਿੰਦੇ ਹਾਂ ਭਾਣਾ ਮੰਨਣਾ ਹੈ ਤਾਂ ਦੋ ਸ਼ਬਦ ਨੇ, ਪਰ ਹੈ ਬੜੇ ਔਖੇ। ਤੇਰਾ ਭਾਣਾ ਤੂੰ ਹੈ ਮਨਾਏ, ਜੇ ਮਾਲਕ ਕਿਰਪਾ ਕਰੇ ਨਾ ਤਾਂ ਭਾਣਾ ਮੰਨਣ ਦੀ ਤਾਕਤ ਮਿਲ ਸਕਦੀ ਹੈ, ਨਹੀਂ ਮੰਨਣਾ ਹੈ ਬੜਾ ਔਖਾ। ਮੈਂ ਸਮੁੱਚੀ ਪੰਚਾਇਤ ਵੱਲੋਂ ਭਾਈ ਸਾਹਿਬ ਭਾਈ ਦਲਜੀਤ ਸਿੰਘ ਜੀ ਸਰਪੰਚ ਨੂੰ ਬੇਨਤੀ ਕਰਾਂਗਾ ਕਿ ਸਮੁੱਚੀਆਂ ਪਹੁੰਚੀਆਂ ਹੋਈਆਂ ਸ਼ਖਸੀਅਤਾਂ ਦਾ ਧੰਨਵਾਦ ਕਰਨ। ਭਾਈ ਸਾਹਿਬ ਭਾਈ ਦਲਜੀਤ ਸਿੰਘ ਜੀ ਸਰਪੰਚ ਸਾਹਿਬ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਤੇ ਪਵਿੱਤਰ ਹਜ਼ੂਰੀ ਦੇ ਵਿੱਚ ਬਿਰਾਜਮਾਨ ਸਾਰੀ ਸੰਗਤ ਜੀ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ ਮਾਤਾ ਚਰਨਜੀਤ ਕੌਰ ਜੀ ਦੀ ਅੰਤਿਮ ਅਰਦਾਸ ਦੇ ਮੌਕੇ ਇਕੱਠੇ ਹੋਏ ਆ। ਬੜੀ ਦੁੱਖ ਦੀ ਗੱਲ ਹੈ ਕਿ ਮੇਰੇ ਛੋਟੇ ਭਰਾ ਪਰਮਿੰਦਰ ਸਿੰਘ ਘੁਮਾਣ, ਉਹਨਾਂ ਦੇ ਮਾਤਾ ਜੀ ਪਿਛਲੇ ਦਿਨੀ ਇਸ ਦੀ ਵਿਛੋੜਾ ਦੇ ਕੇ ਉਹਨਾਂ ਨੂੰ ਛੱਡ ਕੇ ਚਲੇ ਗਏ ਨੇ। ਮਾਂ ਦਾ ਚਲਿਆ ਜਾਣਾ ਮੈਨੂੰ ਲੱਗਦਾ ਇੱਕ ਬੱਚੇ ਦੇ ਲਈ ਪੂਰੀ ਦੁਨੀਆ ਦਾ ਹੀ ਲੁੱਟਿਆ ਜਾਣਾ ਹੁੰਦਾ ਹੈ, ਕਿਉਂਕਿ ਮਾਂ ਤੋਂ ਬਿਨਾਂ ਜਿਹੜੀ ਪਰਵਰਿਸ਼ ਹੈ ਬੱਚੇ ਦੀ, ਚਾਹੇ ਛੋਟੀ ਉਮਰ ਹੈ ਬੱਚੇ ਦੀ, ਚਾਹੇ ਵੱਡੀ ਹੈ, ਪਰ ਜਿਹੜਾ ਮਾਂ ਦਾ ਪਿਆਰ ਹੈ ਉਹ ਇਨਸਾਨ ਨੂੰ ਕਿਸੇ ਹੋਰ ਤੋਂ ਨਹੀਂ ਮਿਲ ਸਕਦਾ। ਸੋ ਇਸ ਚੀਜ਼ ਤੋਂ ਜੋ ਇਸ ਦੁੱਖ ਦੀ ਘੜੀ ਦੇ ਵਿੱਚ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਪਹੁੰਚੀਆਂ ਮਹਾਨ ਪ੍ਰਮੁੱਖ ਸ਼ਖਸੀਅਤਾਂ, ਜਿਨ੍ਹਾਂ ਦੇ ਵਿੱਚੋਂ ਸ਼੍ਰੀ ਅਰਵਿੰਦ ਖੰਨਾ ਜੀ, ਵਾਈਸ ਪ੍ਰਧਾਨ ਪੰਜਾਬ ਔਰ ਸਾਬਕਾ ਐਮਐਲਏ, ਉਹ ਪਹੁੰਚੇ ਨੇ। ਉਹਨਾਂ ਦਾ ਪਰਿਵਾਰ ਦੇ ਵੱਲੋਂ, ਗ੍ਰਾਮ ਪੰਚਾਇਤ ਦੇ ਵੱਲੋਂ ਧੰਨਵਾਦ ਕੀਤਾ ਜਾਂਦਾ ਹੈ।
ਸਾਡੇ ਸੰਗਰੂਰ ਤੋਂ MLA ਭੈਣ ਨਰਿੰਦਰ ਕੌਰ ਭਰਾ ਜੀ, ਉਹ ਵੀ ਹਾਜ਼ਰੀ ਲਵਾ ਕੇ ਗਏ ਨੇ, ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਕੇ ਗਏ ਨੇ, ਉਹਨਾਂ ਦਾ ਵੀ ਧੰਨਵਾਦ। ਗੁਰਤੇਜ ਸਿੰਘ ਜੀ ਝਨੇੜੀ, ਧਰਮਿੰਦਰ ਸਿੰਘ ਜੀ ਦੁੱਲਟ, ਜ਼ਿਲ੍ਹਾ ਪ੍ਰਧਾਨ BJP, ਉਹ ਵੀ ਪਰਿਵਾਰ ਦੇ ਇਸ ਦੁੱਖ ਦੇ ਸਮੇਂ ਦੇ ਵਿੱਚ ਸ਼ਾਮਲ ਹੋਏ ਨੇ, ਉਹਨਾਂ ਦਾ ਵੀ ਧੰਨਵਾਦ। ਮਾਲਵਾ MBTV, Malwa daily news, ਉਹਨਾਂ ਦੇ ਵੱਲੋਂ ਸ਼ੋਕ ਮਤਾ ਆਇਆ। ਪ੍ਰੈਸ ਕਲੱਬ ਭਵਾਨੀਗੜ੍ਹ ਦੇ ਵੱਲੋਂ ਇਸ ਦੁੱਖ ਦੇ ਸੰਬੰਧ ਦੇ ਵਿੱਚ ਸ਼ੋਕ ਮਤਾ ਭੇਜਿਆ ਗਿਆ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਥੇਬੰਦੀ ਦੇ ਆਗੂ ਸਾਹਿਬਾਨ ਸਰਦਾਰ ਮਨਜੀਤ ਸਿੰਘ ਜੀ ਔਰ ਹੋਰ ਆਗੂ ਸਾਹਿਬਾਨ ਪਹੁੰਚੇ, ਉਹਨਾਂ ਦਾ ਵੀ ਗ੍ਰਾਮ ਪੰਚਾਇਤ ਦੇ ਵੱਲੋਂ, ਪਰਿਵਾਰ ਦੇ ਵੱਲੋਂ ਧੰਨਵਾਦ ਔਰ ਜੀ ਆਇਆਂ ਆਖਿਆ ਜਾਂਦਾ ਹੈ। ਸੋ ਸਾਰੀਆਂ ਵੀ ਜਿੰਨੀਆਂ ਸੰਗਤਾਂ ਇਸ ਦੁੱਖ ਦੀ ਘੜੀ ਦੇ ਵਿੱਚ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਪਹੁੰਚੇ ਹੋ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਜੀ ਆਇਆਂ ਨੂੰ ਆਖਿਆ ਜਾਂਦਾ ਹੈ। ਸੋ ਹੁਣ ਪਹਿਲਾਂ ਦੇਗ ਦਾ ਵਰਤਾਰਾ ਹੋਵੇਗਾ, ਉਪਰੰਤ ਗੁਰੂ ਕਾ ਲੰਗਰ ਹੈ ਜਿਹੜਾ ਉਹ ਚੱਲ ਰਿਹਾ ਹੈ। ਜਿਨ੍ਹਾਂ ਸੰਗਤਾਂ ਨੇ ਗੁਰੂ ਕਾ ਲੰਗਰ ਨਹੀਂ ਛਕਿਆ, ਸਾਰੀ ਸੰਗਤ ਨੇ ਗੁਰੂ ਕਾ ਲੰਗਰ ਛਕ ਕੇ ਫਿਰ ਜਾਣ ਦੀ ਖੇਚਲਾ ਕਰਨੀ ਜੀ। ਸੋ ਸਾਰੀਆਂ ਸੰਗਤਾਂ ਦਾ ਇੱਕ ਵਾਰ ਫਿਰ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਕੜਾਹ ਪ੍ਰਸ਼ਾਦ ਦਾ ਦੇਗ ਦਾ ਵਰਤਾਰਾ ਹੋਵੇਗਾ, ਉਪਰੰਤ ਗੁਰੂ ਕਾ